ਦੇ ਲਈ ਅੱਜ ਇਸ ਇਤਿਹਾਸਕ ਦਿਨ ਦੇ ਮੌਕੇ ਤੇ ਜੋ ਅਸੰਭਵ ਸੀ, ਜੋ ਅਸੀਂ ਸੋਚਿਆ ਨਹੀਂ ਸੀ, ਉਹਨੂੰ ਸੰਭਵ ਪਹਿਲਾਂ ਕਰਕੇ ਉਹਨਾਂ ਨੇ ਦਿਖਾਇਆ। ਉਸ ਤੋਂ ਬਾਅਦ ਫਿਰ ਜਿਵੇਂ ਦੀਵੇ ਤੋਂ ਅਗਲੀ ਜੋਤ ਜਗਦੀ ਹੈ, ਅਗਲੀ ਜੋਤ ਤੋਂ ਫਿਰ ਅਗਲੀ ਜੋਤ ਜਗਦੀ ਹੈ, ਅਸੀਂ ਦਿੱਲੀ ਵਾਲੇ ਦੀਵੇ ਤੋਂ, ਜਿਸ ਦੀਵੇ ਨੂੰ ਰਾਮਲੀਲਾ ਗਰਾਊਂਡ ਦੇ ਵਿੱਚੋਂ ਲੈ ਕੇ Arvind Kejriwal ਸਾਹਿਬ, ਮੁੱਖ ਮੰਤਰੀ ਦਿੱਲੀ ਤੇ ਸਾਡੇ ਪਾਰਟੀ ਦੇ ਨੈਸ਼ਨਲ ਕਨਵੀਨਰ, ਜਿਸ ਉਮੀਦਾਂ ਦੇ, ਵਿੱਦਿਆ ਦੇ ਚਾਨਣ ਦੇ, ਭ੍ਰਿਸ਼ਟਾਚਾਰ ਦੇ ਵਿਰੁੱਧ ਚਾਨਣ ਕਰਨ ਵਾਲੇ ਦੀਵੇ ਨੂੰ ਲੈ ਕੇ ਰਾਮਲੀਲਾ ਗਰਾਊਂਡ ਚੋਂ ਚੱਲੇ ਸੀ, ਉਸੇ ਦੀਵੇ ਤੋਂ ਇੱਕ ਜੋਤ ਅੱਜ ਲਈ ਹੈ ਕਿ 43 ਸਰਕਾਰੀ ਸੇਵਾਵਾਂ ਉਹ ਤੁਹਾਡੇ ਘਰ ਦਾ ਕੁੰਡਾ ਖੜਕਾਉਣਗੀਆਂ। ਇਸ ਗੱਲ ਲਈ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਸਾਡੇ ਨੈਸ਼ਨਲ ਕਨਵੀਨਰ Arvind Kejriwal ਜੀ ਦਾ ਕਿ ਉਹਨਾਂ ਦੀ ਸੋਚ ਕਿ ਇਦਾਂ ਹੋ ਸਕਦਾ ਤਾਂ ਅਸੀਂ ਅੱਗੇ ਉਸ ਗੱਲ ਨੂੰ ਵਧਾ ਰਹੇ ਹਾਂ। ਉਹ ਅੱਜ ਪੰਜਾਬ ਦੀ ਧਰਤੀ ਤੇ ਆਏ ਨੇ, ਬਹੁਤ-ਬਹੁਤ ਨਿੱਘਾ ਸਵਾਗਤ ਹੈ। ਸਾਡੇ ਰਾਜ ਸਭਾ ਦੇ ਮੈਂਬਰ ਸੰਜੀਵ ਅਰੋੜਾ ਜੀ, ਸਾਡੇ ਰਾਜ ਸਭਾ ਦੇ ਮੈਂਬਰ ਡਾਕਟਰ ਸੰਦੀਪ ਪਾਠਕ ਜੀ, ਸਾਡੇ ਕੈਬਨਿਟ ਦੇ ਮਿਨਿਸਟਰ ਮੀਤ ਹੇਅਰ ਜੀ, ਹਰਭਜਨ ਸਿੰਘ ਜੀ, ਜਿੰਪਾ ਸਾਹਿਬ, ਲੋਕਲ ਸਾਡੇ ਐਮਐਲਏ ਸਾਹਿਬਾਨ, ਖੁੱਡੀਆਂ ਸਾਹਿਬ ਬੈਠੇ ਆ, ਕੁਲਦੀਪ ਧਾਲੀਵਾਲ ਜੀ, ਚੀਮਾ ਸਾਹਿਬ ਬੈਠੇ ਆ, ਸਾਡੇ ਕਾਰਜਕਾਰੀ ਪ੍ਰਧਾਨ ਬੁੱਧ ਰਾਮ ਜੀ, ਪ੍ਰਿੰਸੀਪਲ ਬੁੱਧ ਰਾਮ ਜੀ ਬੈਠੇ ਆ, ਸਾਡੇ ਸਾਰੇ ਐਮਐਲਏ ਲੁਧਿਆਣੇ ਦੇ, ਸਾਹਨੇਵਾਲ ਦੇ, ਗਿੱਲ ਦੇ, ਸਮਰਾਲੇ ਦੇ, ਖੰਨੇ ਦੇ, ਔਰ ਜਿੰਨੇ ਵੀ ਸਾਡੇ ਚੇਅਰਮੈਨ ਸਾਹਿਬ, ਸਾਡੇ ਪਾਰਟੀ ਦੇ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਸਾਹਮਣੇ ਬੈਠੇ ਆ। ਤੇ ਸਭ ਤੋਂ ਵੱਧ ਧੰਨਵਾਦ ਉਹਨਾਂ ਭਮੱਕੜਾਂ ਦਾ ਜਿਹੜੇ ਅੱਜ ਵੀ ਉਵੇਂ ਜਿਵੇਂ ਪਿਆਰ ਲੈ ਕੇ ਸਾਡੇ ਕੋਲੇ ਆਉਂਦੇ ਨੇ, ਜਦੋਂ ਮਰਜ਼ੀ ਬੁਲਾ ਲਈਏ। ਸੋ ਇਸ ਕਰਕੇ ਇਹ ਕਿਸੇ ਹੋਰ ਪਾਰਟੀ ਕੋਲੇ ਹੈ ਨਹੀਂ ਇਹ ਚੀਜ਼ ਜਿਹੜੀ ਆਪਣੇ ਕੋਲੇ ਹੈ। ਸਾਰਿਆਂ ਦਾ ਬਹੁਤ ਬਹੁਤ ਇੱਥੇ ਪਹੁੰਚਣ ਤੇ ਧੰਨਵਾਦ ਹੈ, ਬਹੁਤ ਬਹੁਤ ਮਿਹਰਬਾਨੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਇਹ ਜਿਹੜੀ ਅੱਜ ਦੀ ਘੜੀ ਹੈ, ਇਹ ਆਮ ਦਿਨ ਨਹੀਂ ਹੈਗਾ, ਇਹ ਇਤਿਹਾਸ 'ਚ ਲਿਖਿਆ ਜਾਣ ਵਾਲਾ ਦਿਨ ਹੈ। ਇਤਿਹਾਸ ਦੇ ਵਿੱਚ ਲਿਖਿਆ ਜਾਊਗਾ ਅੱਜ ਦਾ ਦਿਨ। ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਸਿਲੇਬਸ ਦੇ ਵਿੱਚ ਇਹ ਕੁਐਸਚਨ ਆਇਆ ਕਰੂ ਸਮਾਜਿਕ ਸਿੱਖਿਆ ਦੇ ਤੇ ਰਾਜਨੀਤਿਕ ਦੇ ਸ਼ਾਸਤਰ ਦੇ, ਰਾਜਨੀਤਿਕ ਸ਼ਾਸਤਰ ਜਿਹੜਾ ਸਬਜੈਕਟ ਹੁੰਦਾ ਹੈ ਪੋਲੀਟੀਕਲ ਸਾਇੰਸ, ਉਹਦੇ ਵਿੱਚ ਕੁਐਸਚਨ ਪੁੱਛਿਆ ਜਾਇਆ ਕਰੂਗਾ ਕਿ ਪੰਜਾਬ ਦੇ ਵਿੱਚੋਂ ਸਰਕਾਰੀ ਦਫ਼ਤਰਾਂ ਚੋਂ ਆਮ ਲੋਕਾਂ ਦੀ ਖੱਜਲ ਖੁਆਰੀ ਕਦੋਂ ਖਤਮ ਹੋਈ, ਤਾਂ ਉਹਦਾ ਸਹੀ ਉੱਤਰ ਹੋਇਆ ਕਰੂਗਾ 10 ਦਸੰਬਰ ਨੂੰ ਲੁਧਿਆਣੇ ਦੇ ਵਿੱਚ ਇਹ ਖੱਜਲ ਖੁਆਰੀਆਂ ਖਤਮ ਹੋਈਆਂ, ਜਿਸ ਫੰਕਸ਼ਨ ਦੇ ਵਿੱਚ Arvind Kejriwal ਮੁੱਖ ਮੰਤਰੀ ਦਿੱਲੀ ਪਹੁੰਚੇ ਸਨ, ਕਿਉਂਕਿ ਦਿੱਲੀ 'ਚ ਖੱਜਲ ਖੁਆਰੀਆਂ ਖਤਮ ਕਰਕੇ ਆਏ ਆ। ਮੈਂ ਅਕਸਰ ਆਪਣੇ ਭਾਸ਼ਣਾਂ 'ਚ ਬੋਲਦਾ ਹੁੰਦਾ ਸੀ ਕਿ ਬੁੱਧਵਾਰ ਵੀਰਵਾਰ ਖਤਮ ਕਰਨੇ ਨੇ। ਆ ਜਿਹੜੇ ਸਰਕਾਰੀ ਬੁੱਧਵਾਰ ਤੇ ਵੀਰਵਾਰ ਹੈ, ਜਦੋਂ ਜਾਂਦੇ ਆ ਸਾਡੇ ਬਾਪੂ, ਸਾਡੇ ਮਾਮੇ, ਸਾਡੇ ਚਾਚੇ, ਸਾਡੇ ਤਾਏ, ਜੁੱਤੀਆਂ ਘਸ ਗਈਆਂ, ਦਾੜੀਆਂ ਚਿੱਟੀਆਂ ਹੋ ਗਈਆਂ ਦਫ਼ਤਰਾਂ ਦੇ ਗੇੜੇ ਮਾਰਦਿਆਂ ਮਾਰਦਿਆਂ ਦੀ, ਉੱਥੇ ਜਾ ਕੇ ਝਿੜਕਾਂ ਖਾ ਕੇ ਮੁੜ ਕੇ ਆਉਂਦੇ ਸੀ। ਜਾ ਬੁੜਿਆ, ਤੂੰ ਕਿੱਧਰ ਮੂੰਹ ਚੱਕਿਆ, ਇਹ ਤੇਰਾ ਕੰਮ ਨਹੀਂ ਹੋ ਸਕਦਾ, ਅਗਲੇ ਬੁੱਧਵਾਰ ਨੂੰ ਆਈ, ਚੱਲ ਭੱਜ ਇੱਥੋਂ, ਲਾਈਨ ਚੋਂ ਨਿਕਲੋ, ਅਜੇ ਸਾਹਿਬ ਹੈ ਨਹੀਂ, ਅੱਜ ਚਲੇ ਗਏ, ਕੰਮ ਹੈ ਕੋਈ, ਵੀਰਵਾਰ ਨੂੰ ਆਈ। ਮੈਂ ਬਹੁਤ ਚਿਰ ਦਾ ਛੋਟਾ ਹੁੰਦਾ ਦੇਖੀ ਜਾਂਦਾ ਹੁੰਦਾ ਸੀ ਇਹ ਵੀ ਜ਼ਿੰਦਗੀ 'ਚ ਕਦੇ ਮੌਕਾ ਮਿਲਿਆ, ਪ੍ਰਮਾਤਮਾ ਨੇ ਕੋਈ ਜ਼ਿੰਮੇਵਾਰੀ ਦਿੱਤੀ ਆ, ਬੁੱਧਵਾਰ ਤੇ ਵੀਰਵਾਰ ਖਤਮ ਕਰਨੇ ਨੇ। ਅੱਜ ਉਹ ਮੇਰੇ ਲਈ ਬਹੁਤ ਭਾਗਾਂ ਵਾਲਾ ਦਿਨ ਹੈ, ਅੱਜ ਬੁੱਧਵਾਰ ਵੀਰਵਾਰ ਖਤਮ ਕਰਨ ਆਏ ਆਪਾਂ। ਸੁਰਜੀਤ ਪਾਤਰ ਜੀ ਦੀਆਂ ਲਾਈਨਾਂ ਨੇ, ਸੁਣ ਲਿਓ ਸਾਰੇ ਪਿੰਡਾਂ ਵਾਲਿਓ। ਆਪਾਂ ਆਪਣੇ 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 ਘਰੇ ਹਰੇਕ ਰਾਜਾ ਹੁੰਦਾ ਹੈ, ਆਪਣੇ ਘਰੇ ਹਰੇਕ ਰੋਟੀ ਖਾਂਦਾ ਹੈ, ਹਰੇਕ ਦੀ ਆਪਣੀ ਇੱਜ਼ਤ ਹੈ, ਹਰੇਕ ਦਾ ਆਪਣਾ ਸਵੈਮਾਨ ਹੈ। ਪਾਤਰ ਸਾਹਿਬ ਨੇ ਲਾਈਨਾਂ ਲਿਖੀਆਂ ਸੀ, ਕਹਿੰਦੇ ਪਿੰਡ ਵਿੱਚ ਜਿਹਦੇ ਗੱਡੇ ਚੱਲਦੇ, ਪਿੰਡ ਵਿੱਚ ਜਿਹਦੇ ਗੱਡੇ ਚੱਲਦੇ, ਹੁਕਮ ਅਤੇ ਸਰਦਾਰੀ, ਸ਼ਹਿਰ ਚ ਆ ਕੇ ਬਣ ਜਾਂਦੇ ਨੇ ਬੱਸ ਦੀ ਇੱਕ ਸਵਾਰੀ। ਉਹ ਪਿੰਡ 'ਚ ਜਿਨ੍ਹਾਂ ਨੂੰ ਕਹਿੰਦੇ ਆ ਮਹਾਰਾਜ, ਸਰਦਾਰ ਸਾਹਿਬ, ਸਰਦਾਰ ਸਾਹਿਬ, ਜ਼ਿਮੀਂਦਾਰ ਸਾਹਿਬ, ਵਾਹ ਵਾਹ ਜੀ, ਸਰਦਾਰ ਜੀ, ਸਲਾਮਾ ਜੀ। ਪਿੰਡ 'ਚ ਗੱਡੇ ਚੱਲਦੇ ਆ, ਹੁਕਮ ਚੱਲਦਾ, ਸਰਦਾਰੀ ਚੱਲਦੀ ਹੈ। ਜਦੋਂ ਸ਼ਹਿਰ 'ਚ ਆਉਂਦੇ ਆ, ਇੱਥੇ ਛੋਟੇ ਛੋਟੇ ਜਿਹੜੇ ਬਾਬੂ ਨੇ ਨਾ ਦਫ਼ਤਰਾਂ 'ਚ ਬੈਠੇ, ਉਹਨਾਂ ਤੋਂ ਝਿੜਕਾਂ ਖਾ ਕੇ ਜਾਂਦੇ ਆ। ਸਾਡੀ ਮਾਣ ਇੱਜ਼ਤ ਹੈ ਕੋਈ, ਉਹ ਮਾਣ ਇੱਜ਼ਤ ਬਹਾਲ ਹੋਊਗਾ ਅੱਜ ਤੋਂ, ਦੇਖਿਓ ਤੁਸੀਂ। ਮੈਂ ਜਿੱਦਾਂ ਦੀ 16 ਮਾਰਚ ਤੋਂ ਸਹੁੰ ਚੱਕੀ ਹੈ, Arvind Kejriwal ਜੀ ਨਾਲ ਜਦੋਂ ਮਿਲਦਾ ਮੈਂ ਇਹੀ ਕਹਿੰਦਾ ਸੀ, ਸਰ ਉਹ ਕਦੋਂ ਸ਼ੁਰੂ ਕਰਾਂਗੇ? ਇਹ ਕਹਿੰਦੇ ਵੀ ਉਹਦੇ ਵਾਸਤੇ ਟਾਈਮ ਲੱਗੂਗਾ, ਉਹਦੇ ਵਾਸਤੇ ਆਪਾਂ ਨੂੰ ਇੱਕ ਮੈਕੈਨਿਜ਼ਮ ਬਣਾਉਣਾ ਪਊਗਾ, ਟੀਮ ਤਿਆਰ ਕਰਨੀ ਪਊ, ਟ੍ਰੇਨਿੰਗ ਦੇਣੀ ਪਊ। ਮੈਂ ਕਿਹਾ ਜੀ ਚਲੋ ਫਿਰ ਓਨਾ ਚਿਰ ਆਪਾਂ ਵੈਸੇ ਦਫ਼ਤਰਾਂ 'ਚ ਥੋੜੀ ਖੱਜਲ ਖੁਆਰੀ ਘਟਾ ਦਿੰਨੇ ਆ, ਉਹ ਤਾਂ ਚਲੋ ਘਟ ਹੀ ਗਈ ਬਹੁਤ, ਤੁਸੀਂ ਦੇਖਦੇ ਹੋਵੋਗੇ ਰੋਜ਼ ਦਫ਼ਤਰਾਂ ਜਾਂਦੇ ਹੋ। ਪਰ ਅੱਜ ਦਾ ਦਿਨ ਮੈਂ ਵੀ ਬਹੁਤ ਸ਼ਿੱਦਤ ਨਾਲ ਉਡੀਕਦਾ ਸੀ ਤੇ ਉਹਦੇ ਵਾਸਤੇ ਲੁਧਿਆਣਾ ਚੁਣਿਆ, ਕਿਉਂਕਿ ਲੁਧਿਆਣਾ ਪੰਜਾਬ ਦਾ ਸੈਂਟਰ ਹੈ ਤੇ ਜਿਹੜੀ ਚੀਜ਼ ਸੈਂਟਰ ਤੋਂ ਇੱਥੋਂ ਸ਼ੁਰੂ ਹੋ ਗਈ ਪੰਜਾਬ ਦੇ ਵਿੱਚ ਲੁਧਿਆਣੇ ਤੋਂ, ਉਹ ਸਾਰੇ ਪੰਜਾਬ 'ਚ ਫੈਲੂਗੀ। 1076, 1076 ਨੰਬਰ ਹੈ, ਤੁਸੀਂ ਡਾਇਲ ਕਰੋਗੇ, ਮੂਹਰੋਂ ਸਰਕਾਰੀ ਅਫਸਰ ਚੱਕੂਗਾ। ਤੁਸੀਂ ਕਹੋਗੇ ਜੀ ਮੈਂ ਪ੍ਰਮਾਣ ਪੱਤਰ ਬਣਾਉਣਾ, ਜਾਤੀ ਪ੍ਰਮਾਣ ਪੱਤਰ, ਮੈਂ ਜੀ ਡਰਾਈਵਿੰਗ ਲਾਇਸੈਂਸ ਬਣਾਉਣਾ, ਮੈਨੂੰ ਜੀ ਫਲਾਨੇ ਸਰਟੀਫਿਕੇਟ ਦੀ ਲੋੜ ਹੈ। ਉਹ ਅੱਗੇ ਪੁੱਛੂਗਾ ਇਹਦੇ ਵਾਸਤੇ ਆਹਾ ਆਹਾ ਡਾਕੂਮੈਂਟ, ਤੁਸੀਂ ਕਹੋਗੇ ਹਾਂਜੀ ਮੇਰੇ ਕੋਲੇ ਹੈਗੇ ਨੇ। ਫਿਰ ਉਹ ਪੁੱਛੂਗਾ ਤੁਹਾਡੇ ਘਰੇ ਕਿੰਨੇ ਵਜੇ ਆ ਸਕਦੇ ਆ? ਤੁਸੀਂ ਕਹੋਗੇ ਜੀ ਮੈਂ 6 ਵਜੇ ਆਉਣਾ ਖੇਤੋਂ, ਜਾਂ ਮੈਂ 6 ਵਜੇ ਆਉਣਾ, 5:30 ਵਜੇ ਆਉਣਾ ਕੰਮ ਤੋਂ। ਉਹ ਕਹੂਗਾ 6:30 ਆ ਜਾਈਏ, ਤੁਸੀਂ ਆ ਜਾਓ, 6:30 ਵਜੇ ਤੁਹਾਡੇ ਘਰੇ ਆ ਜਾਊਗਾ। ਉਹਦੇ ਕੋਲੇ ਸਾਰਾ ਕੰਪਿਊਟਰ ਹੋਊਗਾ, ਉਹਦੇ ਕੋਲੇ ਅੰਗੂਠਾ ਜਾਂ ਸਾਈਨ ਲਵਾਉਣ ਵਾਸਤੇ ਬਾਇਓਮੀਟ੍ਰਿਕ ਜਿਹੜੇ ਉਹ ਇਕਵਿਪਮੈਂਟ ਹੋਣਗੇ। ਉਹ ਤੁਹਾਨੂੰ ਜੇ ਤਾਂ ਉਸੇ ਦਿਨ ਹੀ ਕੰਮ ਬਣਦਾ ਹੋਇਆ ਉਸੇ ਦਿਨ ਹੀ, ਨਹੀਂ ਤਾਂ ਤੁਹਾਨੂੰ ਕੋਈ ਡਾਕੂਮੈਂਟ ਹੋਰ ਲੋੜ ਹੋਈ ਆਪ ਹੀ ਬਣਵਾ ਕੇ ਤੀਜੇ ਚੌਥੇ ਜਾਂ ਦੂਜੇ ਦਿਨ ਤੁਹਾਡੇ ਘਰੇ ਆ ਕੇ ਫੜਾ ਕੇ ਜਾਊਗਾ, ਲਓ ਜੀ ਤੁਹਾਡਾ ਬਣ ਗਿਆ ਸਰਟੀਫਿਕੇਟ। ਦੇਖੋ ਸਰਕਾਰੀ ਦਫ਼ਤਰਾਂ ਦੀ ਆਪਾਂ ਹਾਲਤ ਦੇਖੀ ਹੈ। ਮੈਂ 3 ਦਿਨ ਪਹਿਲਾਂ ਦੀ ਗੱਲ ਹੈ, ਤੁਸੀਂ ਦੇਖਿਆ ਹੋਣਾ, ਮੈਂ ਜਦੋਂ ਥੋੜਾ ਜਿਹਾ ਮੈਨੂੰ ਟਾਈਮ ਮਿਲਦਾ ਮੀਟਿੰਗਾਂ ਚੋਂ ਜਾਂ ਕਿਤੇ ਹੋਰ ਜ਼ਰੂਰੀ ਕੰਮਾਂ ਚੋਂ, ਮੈਂ ਕਹਿੰਦਾ ਚਲੋ ਯਾਰ ਕਿਤੇ ਚੱਲ ਕੇ ਆਉਂਦੇ ਆ, ਕਿਤੇ ਦਫ਼ਤਰ 'ਚ ਕਿਤੇ ਖੜ ਜਾਂਗੇ, ਬਿਨਾਂ ਦੱਸੀ ਚੱਲੋ, ਦੱਸੋ ਨਾ, ਜੇ ਦੱਸ ਦੋਗੇ ਨਾ ਫਿਰ ਠੀਕ, ਉਹ ਤਾਂ ਆ ਜਾਂਦੇ ਨੇ ਸਾਰੇ, ਫੋਨ ਕਰਦੇ ਨੇ ਇੱਥੇ ਆ ਜਾ, ਮੁੱਖ ਮੰਤਰੀ ਆ ਰਿਹਾ, ਸਾਰਾ ਦਫ਼ਤਰ ਭਰਿਆ ਹੋਇਆ ਦਿਖਾਉਣਾ। ਹੋਰ ਕਿਤੇ ਦੱਸ ਦਿਓ, ਹੋਰ ਕਿਤੇ ਦਾ ਵੀ ਮੈਂ ਉੱਥੇ ਚੱਲਿਆ ਜੀ, ਅਸੀਂ ਤਾਂ ਸੰਗਰੂਰ ਜਾਣਾ, ਰੁਕ ਜਾਓ ਫਤਿਹਗੜ੍ਹ ਸਾਹਿਬ। ਪਰਸੋਂ ਹੀ ਕੀਤਾ ਮੈਂ, ਕਹਿਤਾ ਖੰਨਾ ਪੁਲਿਸ ਨੂੰ, ਉਹ ਖੰਨੇ ਕਨੀ ਪੁਲਿਸ ਲਾਈ ਬੈਠੇ ਰਹੇ। ਰੁਕ ਗਿਆ ਮੈਂ ਫਤਿਹਗੜ੍ਹ ਸਾਹਿਬ ਵਾਲੇ ਸਾਂਝ ਕੇਂਦਰ 'ਚ ਤੇ ਸੁਵਿਧਾ ਕੇਂਦਰ 'ਚ। ਆ ਗਏ ਜੀ ਉੱਥੇ ਲੋਕ ਆ ਗਏ। ਮੈਂ ਕਿਹਾ ਜੀ ਦੱਸੋ ਕੀ ਸੇਵਾ, ਕੀ ਕੰਮ, ਕੀ ਆਏ ਹੋ? ਪਹਿਲਾਂ ਤਾਂ ਥੋੜ੍ਹਾ ਜਿਹਾ ਝਿਜਕੇ, ਨਹੀਂ ਨਹੀਂ ਜੀ ਬਹੁਤ ਵਧੀਆ ਕੰਮ ਹੋਈ ਜਾਂਦਾ। ਮੈਂ ਕਿਹਾ ਨਹੀਂ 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 ਦੱਸੋ ਤੁਸੀਂ, ਤੁਹਾਡੀ ਅੱਖਾਂ ਕੁਝ ਹੋਰ ਕਹੀ ਜਾਂਦੀਆਂ ਨੇ। ਫਿਰ ਦੱਸਿਆ ਥੋੜ੍ਹਾ ਜਿਹਾ, ਇੱਕ ਬਜ਼ੁਰਗ ਨੇ ਦੱਸਿਆ, ਸੀਐਮ ਸਾਹਿਬ, ਇੱਕ ਬਜ਼ੁਰਗ ਨੇ ਦੱਸਿਆ ਕਿ ਮੈਂ ਆਪਣੇ ਬੇਟੀ ਦੇ ਵਿਆਹ 'ਚ ਖੁਸ਼ੀ ਨਾਲ ਮੋਟਰਸਾਈਕਲ ਦਿੱਤਾ ਸੀ। ਇੱਕ ਸਾਲ ਬਾਅਦ ਅਸੀਂ ਵਧੀਆ ਮੋਟਰਸਾਈਕਲ ਨਵਾਂ ਲੈ ਲਿਆ, ਉਹ ਮੈਂ ਬੇਟੀ ਨੂੰ ਦੇਤਾ, ਜਿਹੜਾ ਉਹਨੂੰ ਦਿੱਤਾ ਸੀ ਪਹਿਲਾਂ ਸਾਲ ਪਹਿਲਾਂ, ਉਹ ਮੈਂ ਪਿੰਡ ਲੈ ਆਇਆ। ਪਿੰਡੋਂ ਕਹਿੰਦਾ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਤੇ ਹੁਸ਼ਿਆਰਪੁਰ ਫੜਿਆ ਗਿਆ ਮੋਟਰਸਾਈਕਲ। ਹੁਣ ਹੁਸ਼ਿਆਰਪੁਰ ਵਾਲੇ ਸਿਟੀ ਥਾਣੇ 'ਚ ਖੜਾ ਹੈ ਜੀ, 2 ਮਹੀਨੇ ਹੋ ਗਏ ਮੈਨੂੰ ਮੋਟਰਸਾਈਕਲ ਨਹੀਂ ਦਿੰਦੇ। ਮੈਂ ਕਿਹਾ ਫਿਰ ਤੇਰੇ ਪਾਸ ਤਾਂ ਹਜੇ ਚੋਰਾਂ ਕੋਲ ਹੀ ਹੈ, ਜੇ ਤੈਨੂੰ ਮਿਲਿਆ ਹੀ ਨਹੀਂ। ਉਹ ਤਾਂ ਫਿਰ ਜਦੋਂ ਮਿਲਿਆ ਹੀ ਨਹੀਂ ਉਹਦੇ ਬਾਅਦ ਤਾਂ ਚੋਰੀ ਹੋਇਆ ਹੋਇਆ ਹਜੇ।
ਉਹ ਇੱਕ ਗੱਲ ਮੈਂ ਕਿਤੇ ਸੀਡੀ 'ਚ ਵੀ ਕੀਤੀ ਸੀ ਕਿ ਕਿਸੇ ਦੇ ਚੋਰੀ ਹੋ ਗਈ, ਪੁਲਿਸ ਆ ਗਈ ਲਿਖਾਉਣ ਵੀ ਲਿਖਾ ਬਈ ਕੀ ਕੀ ਚੋਰੀ ਹੋਇਆ। ਉਹ ਕਹਿੰਦਾ ਜੀ ਭਾਂਡੇ ਲੈ ਗਏ, ਲਿਖ ਬਈ। ਤਿੰਨ ਪਤੀਲੇ ਲੈ ਗਏ, ਲਿਖ ਬਈ। ਉਹ ਕਹਿੰਦੇ ਗੈਸ ਵਾਲਾ ਸਿਲੰਡਰ ਵੀ ਲੈ ਗਏ, ਚੁੱਲ੍ਹਾ ਵੀ ਲੈ ਗਏ, ਲਿਖ ਬਈ। ਉਹ ਕਹਿੰਦਾ ਜਿਹੜਾ ਉਹ ਮੁਰਗਾ ਫਿਰਦਾ ਕਾਲੇ ਰੰਗ ਦਾ, ਉਹ ਵੀ ਲੈ ਗਏ। ਉਹ ਪੁਲਿਸ ਵਾਲਾ ਕਹਿੰਦਾ ਕਿਉਂ ਬੁੱਧੂ ਬਣਾਈ ਜਾਂਦਾ ਕਾਨੂੰਨ ਨੂੰ, ਬਾਕੀ ਤਾਂ ਚੱਲ ਮੈਂ ਮੰਨ ਲੈਣਾ ਭਾਂਡੇ ਗੈਸ ਸਿਲੰਡਰ ਲੈ ਗਏ, ਮੁਰਗਾ ਤਾਂ ਇੱਥੇ ਹੀ ਫਿਰਦਾ, ਇਹ ਕਿਵੇਂ ਚੋਰੀ ਹੋ ਗਿਆ? ਉਹ ਕਹਿੰਦਾ ਜੀ ਤਫਤੀਸ਼ ਤਫਤੂਸ਼ ਕਰਨ ਦੇ ਸਿਲਸਿਲੇ 'ਚ ਇਹ ਤੁਸੀਂ ਲੈ ਜਾਓਗੇ, ਮੇਰੇ ਵੱਲੋਂ ਤਾਂ ਚੋਰੀ ਸਮਝੋ। ਮੋਟਰਸਾਈਕਲ ਮਿਲ ਗਿਆ ਜੀ, ਮੋਟਰਸਾਈਕਲ ਮਿਲ ਗਿਆ, ਪਰ ਉਹਨੂੰ ਨਹੀਂ ਮਿਲਿਆ, ਉਹ ਉਹਦੇ ਬਾਅਦ ਤਾਂ ਚੋਰਾਂ ਕੋਲ ਹੀ ਹੈ ਨਾ ਫਿਰ ਅਜੇ। ਤੁਹਾਨੂੰ ਖੁਸ਼ਖਬਰੀ ਦੱਸਾਂ, ਅੱਜ ਸਵੇਰੇ ਹੀ ਪੁੱਛ ਕੇ ਆਇਆ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਨੂੰ, ਮੈਂ ਕਿਹਾ ਮੋਟਰਸਾਈਕਲ ਕਿੱਥੇ ਹੈ? ਕਹਿੰਦੇ ਜੀ ਘਰੇ ਪਹੁੰਚ ਗਿਆ। ਤਾੜੀਆਂ ਮਾਰੋ ਨਾ ਫਿਰ ਹੁਣ। ਆਹ ਕੰਮ ਨੇ ਜੀ, ਆਹ ਕੰਮ ਨੇ ਜੀ ਛੋਟੇ ਛੋਟੇ। ਇਹ ਕੰਮਾਂ ਨੂੰ ਉਹ ਰਾਜੇ ਮਹਾਰਾਜੇ ਨਹੀਂ ਜਾਣ ਸਕਦੇ ਕੀ ਨੇ। ਇੱਕ ਮੇਰੇ ਕੋਲ ਹੋਰ ਮਿਲਿਆ ਉੱਥੇ ਹੀ, ਕਹਿੰਦਾ ਮੈਂ ਕੁਸ਼ਤੀਆਂ ਕਰਾਉਣੀਆਂ ਨੇ, ਮੈਨੂੰ ਸਪੀਕਰ ਦੀ ਇਜਾਜ਼ਤ ਨਹੀਂ ਮਿਲ ਰਹੀ। ਦੇਖ ਲਓ ਜੀ, ਕਹਿੰਦਾ ਮੈਂ 2 ਤਰੀਕਾਂ ਬਦਲਤੇ, ਮੈਨੂੰ ਸਪੀਕਰ ਨਹੀਂ ਲਾਉਣ ਦਿੰਦੇ। ਮੈਂ ਕਿਹਾ ਗੱਲ ਸੁਣੋ, ਸਪੀਕਰ 'ਚ ਕਿਹੜਾ ਡੀਜੇ ਲਾਉਣਾ ਇਹਨੇ, ਪਹਿਲਵਾਨਾਂ ਦੇ ਨਾਂ ਹੀ ਬੋਲਣੇ ਆ। ਨਾਲੇ ਬੜੀ ਵਧੀਆ ਗੱਲ ਹੈ, ਪੰਜਾਬ 'ਚ ਦੁਬਾਰੇ ਕੁਸ਼ਤੀਆਂ ਸ਼ੁਰੂ ਹੋਣ ਲੱਗੀਆਂ ਨੇ, ਉਹ ਪਹਿਲਵਾਨੀ ਸ਼ੁਰੂ ਹੋਣ ਲੱਗੀ ਹੈ, ਬੱਚੇ ਸਰੀਰ ਬਣਾਉਣ ਲੱਗੇ ਨੇ। ਤੇ ਉਹ ਇਹ ਵੀ ਮੈਂ ਤੁਹਾਨੂੰ ਖੁਸ਼ੀ ਦੀ ਗੱਲ ਦੱਸ ਦਿੰਦਾ, ਉਹਨਾਂ ਨੂੰ ਸਭਾ ਤੋਂ ਬਾਅਦ ਜਿਹੜੀ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੀ ਸਭਾ, ਕਿਉਂਕਿ ਆਪਾਂ 20 ਤੋਂ 30 ਤੱਕ ਆਪਾਂ ਕਿਹਾ ਹੋਇਆ, ਕੋਈ ਇੱਦਾਂ ਦਾ ਕੋਈ ਖੁਸ਼ੀ ਵਾਲਾ ਅਖਾੜਾ ਨਾ ਲਾਓ, ਕਿਉਂਕਿ ਉਹ ਸੋਗ ਦੇ ਦਿਨ ਨੇ। ਉਹਨਾਂ ਨੂੰ ਜਨਵਰੀ ਦੀ ਤਰੀਕ ਦੇ ਕੇ ਨਾਲ ਉਹਨੂੰ ਸਪੀਕਰ ਦਾ ਵੀ, ਮੈਂ ਕਿਹਾ ਇੱਕ ਦੀ ਥਾਂ ਤੇ ਦੋ ਲਾ ਸਪੀਕਰ ਤੂੰ, ਕਿਹੜੀ ਗੱਲ ਹੈ ਇਹ? ਆਹ ਕੰਮ ਨੇ ਜੀ ਛੋਟੇ ਛੋਟੇ। ਸੋ ਇਹ ਮੈਂ ਗੱਲ ਕਹਿਣੀ ਚਾਹੁੰਦਾ, ਇਸ ਵਕਤ ਬਹੁਤ ਸਾਰੇ ਟੀਵੀ ਤੇ ਅਫਸਰ ਵੀ ਸੁਣ ਰਹੇ ਹੋਣਗੇ, ਬਾਬੂ ਵੀ ਸੁਣ ਰਹੇ ਹੋਣਗੇ, ਮੁਲਾਜ਼ਮ ਸੁਣ ਰਹੇ ਹੋਣਗੇ ਜਿਹੜੇ ਦਫ਼ਤਰਾਂ 'ਚ ਕੰਮ ਕਰਦੇ ਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, 43 ਤਾਂ ਇਹ ਸ਼ੁਰੂ ਹੋਈਆਂ ਨੇ ਸੇਵਾਵਾਂ, 44ਵਾਂ ਮੈਂ ਵੀ ਹਾਂ, ਮੈਂ ਵੀ ਕਦੇ ਮਰਜ਼ੀ ਜਦੋਂ ਮਰਜ਼ੀ ਆ ਸਕਦਾ, ਮੈਂ ਵੀ ਲੋਕਾਂ ਦੇ ਘਰੇ ਜਦੋਂ ਮਰਜ਼ੀ ਆ ਸਕਦਾ, ਨਾਲ ਮੇਰੇ 91 ਇਹ ਵੀ ਨੇ। ਸੋ 135 ਹੋ ਗਏ ਸੀ ਹੁਣ, 135 ਦੇ 35 ਕਦੇ ਵੀ ਕਿਸੇ ਦਫ਼ਤਰ 'ਚ ਆ ਕੇ ਚੈੱਕ ਕਰ ਸਕਦੇ ਆ ਕਿ ਕਿਤੇ 1076 ਤੇ ਫੋਨ ਕਰਕੇ ਜਿਹੜਾ ਫੋਨ ਆਉਂਦਾ ਉਹਨੂੰ ਐਂ ਤਾਂ ਨਹੀਂ ਕਹਿੰਦੇ ਵੀ ਇੱਥੇ ਆ ਜਾ, ਤੂੰ ਜਾ ਭਾਈ, ਤੈਨੂੰ ਜਾਣਾ ਪਊਗਾ। ਜਦੋਂ ਵੋਟਾਂ ਮੰਗਣ ਅਸੀਂ ਢਾਣੀਆਂ 'ਚ ਵੀ ਜਾਂਦੇ ਆ, ਸਾਡੇ ਪਿੰਡਾਂ ਕਨੀ ਕੋਠੇ ਕਹਿੰਦੇ ਆ ਜਿਹੜੇ 4-5 ਘਰ ਖੇਤਾਂ 'ਚ ਹੁੰਦੇ ਆ, ਇੱਧਰ ਡੇਰਾ ਕਹਿੰਦੇ ਆ ਮਾਝੇ 'ਚ ਡੇਰਾ, ਅਸੀਂ ਉੱਥੇ ਵੀ ਜਾਂਦੇ ਆ ਵੋਟਾਂ ਮੰਗਣ ਦੋ ਦੋ ਤਿੰਨ ਤਿੰਨ ਘਰਾਂ 'ਚ। ਤੇ ਫਿਰ ਜਦੋਂ ਸਰਕਾਰ ਬਣ ਜਾਂਦੀ ਹੈ ਉਦੋਂ ਕਹਿੰਦੇ ਚੰਡੀਗੜ੍ਹ ਆ ਜਾਓ। ਕਿਉਂ ਜੀ? ਸਰਕਾਰ ਬਣਨ ਤੋਂ ਬਾਅਦ ਵੀ ਉੱਥੇ ਜਾਣਾ ਚਾਹੀਦਾ। ਮੈਂ ਇਸ ਗੱਲ ਦੇ ਹਮੇਸ਼ਾ ਹੱਕਦਾਰ ਰਿਹਾ।
ਸੋ ਇਸ ਕਰਕੇ ਇਹ ਸੇਵਾਵਾਂ ਸ਼ੁਰੂ ਹੋਣਾ ਬਹੁਤ ਵੱਡੀ ਗੱਲ ਹੈ। ਔਰ 43 ਤਾਂ ਲਿਖੀਆਂ ਨੇ, ਹਰੇਕ ਦੇ ਵਿੱਚ ਕਿਸੇ 'ਚ ਤਿੰਨ ਆਉਂਦੀਆਂ ਨੇ, ਕਿਸੇ ਚਾਰ, ਟੋਟਲ 80 ਤੋਂ ਉੱਪਰ ਨੇ। 80 ਤੋਂ ਉੱਪਰ ਸੇਵਾਵਾਂ ਨੇ ਜਿਹੜੀਆਂ ਅੱਜ ਸ਼ੁਰੂ ਹੋਣਗੀਆਂ। ਔਰ ਕੋਈ ਸ਼ਿਕਾਇਤ ਹੋਵੇ, ਉਹਦੇ ਵਾਸਤੇ ਅਲੱਗ ਤੋਂ ਸਾਡੇ ਕੋਲੇ ਹੈ। ਸੋ ਇਹ ਸਰਕਾਰ ਜਿਹੜੀ ਹੁਣ ਤੁਹਾਡੇ ਦੇਹਲੀ ਤੇ ਆਊਗੀ, ਤੁਹਾਡੇ ਘਰ ਦੇ ਕੁੰਡੇ ਖੜਕਾਊਗੀ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਇਹੀ ਸੋਚਿਆ ਸੀ ਕਿ ਆਜ਼ਾਦੀ ਤੋਂ ਬਾਅਦ ਤਾਂ ਖੱਜਲ ਖੁਆਰੀਆਂ ਨਾ ਹੋਣ, ਆਜ਼ਾਦੀ ਤੋਂ ਬਾਅਦ ਤਾਂ ਸਾਡੇ ਬਾਪੂ ਜਿਹੜੇ ਨੇ ਉਹ ਸੁੱਖ ਦੀ ਸਾਹ ਲੈ ਲੈਣ, ਪਰ ਹੋਇਆ ਨਹੀਂ ਸੀ ਕੰਮ ਇਹ। ਸੋ ਹੁਣ ਹੋ ਰਿਹਾ। ਉਹ ਕੰਮ ਇਦੋਂ ਪਹਿਲਾਂ ਕਿਉਂ ਨਹੀਂ ਹੋਇਆ? ਕਾਰਨ ਕੀ ਰਿਹਾ? ਆਪਾਂ ਚੋਰਾਂ ਤੇ ਭਲੇ ਮਾਨਸਾਂ 'ਚ ਫਰਕ ਹੀ ਨਹੀਂ ਕੱਢ ਸਕੇ। ਆਪਾਂ ਆਪਦਿਆਂ ਤੇ ਹੀ ਸ਼ੱਕ ਕਰੀ ਗਏ, ਪਤਾ ਹੀ ਨਹੀਂ ਲੱਗਿਆ ਕੌਣ ਲੁੱਟ ਕੇ ਲੈ ਗਿਆ। ਕਿਸੇ ਪਿੰਡ 'ਚ ਮੱਝਾਂ ਚੋਰੀ ਹੋਣ ਲੱਗੀਆਂ, ਗੱਲ ਸੁਣ ਲਿਓ ਧਿਆਨ ਨਾਲ, ਮੱਝਾਂ ਚੋਰੀ ਹੋਣ ਲੱਗੀਆਂ ਕਿਸੇ ਪਿੰਡ 'ਚ। ਇੱਕ ਮੱਝ ਚੋਰੀ ਹੋ ਗਈ, ਅਗਲੇ ਦਿਨ ਦੋ ਹੋ ਗਈਆਂ, 2 ਦਿਨ ਛੱਡ ਕੇ ਦੋ ਹੋਰ ਹੋ ਗਈਆਂ। ਪਿੰਡ ਦੇ ਲੋਕ, ਉਸ ਪਿੰਡ 'ਚ ਕੋਈ ਬਾਬਾ ਬੈਠਾ ਸੀ ਡੇਰੇ ਤੇ, ਸਾਧੂ ਮਹਾਤਮਾ, ਉਹਦੇ ਕੋਲੇ ਗਏ, ਬਾਬਾ ਜੀ, ਮੱਝਾਂ ਚੋਰੀ ਹੋ ਰਹੀਆਂ ਨੇ, ਰੋਜ਼ ਇੱਕ ਦੋ ਚੋਰੀ ਹੋ ਜਾਂਦੀਆਂ ਨੇ, ਕੋਈ ਰਾਹ ਪਾਓ, ਦੱਸੋ ਕੀ ਕਰੀਏ? ਉਹ ਕਹਿੰਦਾ, ਬਾਬਾ ਕਹਿੰਦਾ, ਚਾਰ ਜਾਣੇ ਇੱਕ ਚਾਦਰ ਦੀ ਕੰਨੀਆਂ ਫੜ ਕੇ ਖੜ ਜਿਓ, ਚਾਰੇ ਕੰਨੀਆਂ ਚਾਦਰ ਦੀਆਂ ਚਾਰ ਜਾਣੇ ਖੜ ਜਿਓ ਤੇ ਪਿੰਡ 'ਚ ਗੁਰਦੁਆਰੇ 'ਚ ਅਨਾਉਂਸ ਕਰਾ ਦਿਓ ਕਿ ਭਾਈ ਪਿੰਡ ਦੇ ਸਾਰੇ ਬੰਦਿਆਂ ਨੇ ਤੇ ਬੁੜੀਆਂ ਨੇ ਚਾਦਰ ਦੇ ਥੱਲੋਂ ਦੀ ਲੰਘਣਾ। ਉਹ ਕਹਿੰਦਾ, ਜਾਓ, ਮੇਰੇ ਵੱਲੋਂ ਬਚਨ ਹੈ, ਜਿਹਨੇ ਮੱਝਾਂ ਚੋਰੀ ਕੀਤੀਆਂ ਹੋਈਆਂ, ਜਦੋਂ ਚਾਦਰ ਦੇ ਥੱਲੋਂ ਦੀ ਲੰਘੂਗਾ ਉਦੋਂ ਮਰ ਜਾਊਗਾ। ਚਾਰੇ ਕੰਨੀਆਂ ਫੜ ਕੇ ਚਾਰ ਜਾਣੇ ਖੜ ਗਏ, ਲੰਘਾਈ ਗਏ ਲੋਕਾਂ ਨੂੰ, ਪਿੰਡ ਦਿਆਂ ਨੂੰ ਲੰਘਾਈ ਗਏ, ਬੁੜੀਆਂ ਨੂੰ ਵੀ ਲੰਘਾਈ ਗਏ, ਕੋਈ ਘਰੇ ਰਹਿ ਗਿਆ ਉਹਨੂੰ ਵੀ ਲਿਆਂਦਾ, ਭਾਈ ਤੇਰੇ ਤੇ ਸ਼ੱਕ ਨਾ ਹੋ ਜੇ, ਲੰਘ ਥੱਲੋਂ ਦੀ। ਲੰਘਾਈ ਗਏ, ਲੰਘਾਈ ਗਏ, ਸਾਰਾ ਪਿੰਡ ਲੰਘ ਗਿਆ, ਕੋਈ ਨਹੀਂ ਮਰਿਆ। ਕਾਰਨ ਪਤਾ ਕੀ ਸੀ? ਜਿਹੜੇ ਮੱਝਾਂ ਚੋਰੀ ਕਰਦੇ ਸੀ ਉਹ ਤਾਂ ਚਾਦਰ ਫੜੀ ਖੜੇ ਸੀ, ਮਰੂਗਾ ਕੌਣ? ਚੋਰ ਤਾਂ ਚਾਦਰ ਫੜੀ ਖੜੇ ਸੀ। ਆਪਾਂ ਨੇ ਵੀ ਇਹੀ ਕੀਤਾ। ਅੱਜ ਤੋਂ ਪਹਿਲਾਂ ਆਪਾਂ 25-30 ਸਾਲ ਤਾਂ ਦੋ ਤਿੰਨ ਚੋਰਾਂ ਨੂੰ ਚਾਦਰਾਂ ਫੜਾ ਰੱਖੀਆਂ ਸੀ, ਉਹੀ ਚਾਦਰਾਂ ਫੜੀ ਖੜੇ ਸੀ, ਸ਼ੱਕ ਆਪਾਂ ਆਪਣਿਆਂ ਤੇ ਕਰੀ ਜਾਂਦੇ ਸੀ। ਹੁਣ ਪਤਾ ਲੱਗਿਆ ਜਦੋਂ ਉਹਨਾਂ ਚੋਰਾਂ ਨੂੰ ਤੁਸੀਂ ਹਰਾਇਆ, ਹੁਣ ਚਾਦਰ ਆਪਣੇ ਹੱਥ ਚ ਆਈ ਹੈ, ਇਮਾਨਦਾਰੀ ਵਾਲੀ ਚਾਦਰ। ਹੁਣ ਆਪਾਂ ਜਿਹੜੀ ਹੈ ਇਮਾਨਦਾਰੀ ਵਾਲੀ ਚਾਦਰ ਨਾਲ ਪੰਜਾਬੀਆਂ ਤੇ ਛਾਂ ਕਰਨੀ ਹੈ, ਇਮਾਨਦਾਰੀ ਵਾਲੀ ਚਾਦਰ ਨਾਲ। ਔਰ ਪੰਜਾਬ ਕਦੇ ਵੀ ਐਸਾ ਸੂਬਾ ਨਹੀਂ ਰਿਹਾ ਕਿ ਉਹ ਨੰਬਰ 2 ਜਾਂ 3 ਜਾਂ 5 ਤੇ। ਨਾ, ਅਸੀਂ ਨੰਬਰ 1 ਤੇ। ਸਾਨੂੰ ਨੰਬਰ 1 ਬਿਨਾਂ ਕੋਈ ਹੋਰ ਪੋਜੀਸ਼ਨ ਪਸੰਦ ਹੀ ਹੈ ਨਹੀਂ ਸਾਨੂੰ। ਸੋ ਅਸੀਂ ਉਸ ਕੌਮ ਚੋਂ ਆ ਜੋ ਮਿਹਨਤੀ ਕੌਮ ਹੈ। ਗੁਰੂਆਂ ਦਾ ਸਾਡੇ ਤੇ ਆਸ਼ੀਰਵਾਦ ਹੈ, ਸ਼ਹੀਦ ਸਾਡੇ ਮਾਰਗਦਰਸ਼ਕ ਨੇ, ਦੇਵੀ ਦੇਵਤੇ ਸਾਡੇ ਕੋਲੇ, ਗ੍ਰੰਥ ਸਾਹਿਬ ਸਾਡੇ ਪਵਿੱਤਰ ਗ੍ਰੰਥ, ਉਹ ਸਾਡੇ ਕੋਲੇ ਸਾਡੇ ਰਾਹ ਦਸੇਰੇ ਨੇ।
ਤੇ ਫਿਰ ਸਾਨੂੰ ਕੌਣ ਹਰਾ ਸਕਦਾ ਜੀ? ਬਸ ਥੋੜੀ ਜਿਹੀ ਹਿੰਮਤ ਕਰੀਏ ਆਪਾਂ। ਛੱਡੋ, ਕੋਈ ਗੱਲ ਨਹੀਂ, ਆ ਚਾਰ ਪੰਜ ਜਣਿਆਂ ਪਿੱਛੇ ਆਪਾਂ ਯਾਰ ਉਦਾਸ ਹੋ ਗਏ। 3.5 ਕਰੋੜ ਬੰਦਾ ਤਿੰਨ ਚਾਰ ਜਣਿਆਂ ਨੇ ਉਦਾਸ ਕਰਤਾ, ਕੋਈ ਗੱਲ ਨਹੀਂ, ਭੁੱਲ ਜਾਓ। ਉਹ ਘਰੇ ਬਿਠਾਤੇ ਤੁਸੀਂ, ਹੁਣ ਵਧੀਆ ਕੀਤਾ, ਆਪਦੇ ਘਰੇ ਬੈਠੇ ਨੇ। ਮੈਂ ਨਹੀਂ ਕਹਿੰਦਾ ਮੇਰੇ ਮਗਰ ਲੱਗੋ, ਮੈਂ ਕਹਿੰਦਾ ਮੇਰੇ ਬਰਾਬਰ ਲੱਗੋ, ਮੋਢੇ ਨਾਲ ਮੋਢਾ ਲਾ ਕੇ ਆਓ ਆਪਾਂ ਧਾਰੀਏ ਕਿ ਪੰਜਾਬ ਨੂੰ ਨੰਬਰ 1 ਬਣਾਉਣਾ ਹੈ। ਆ ਜਿਹੜੀਆਂ ਚਾਰ ਪੰਜ ਲਾਹਮਤਾਂ ਨੇ, ਆ ਭ੍ਰਿਸ਼ਟਾਚਾਰ ਹੈ, ਆ ਡਰੱਗ ਹੈ, ਆ ਜਿਹੜਾ ਹੋਰ ਜਿਹੜਾ ਭਾਈ ਭਤੀਜਾਵਾਦ ਫਲਾਣਾ ਢਿਮਕਾ ਚੱਲਦਾ, ਲਾਹ ਕੇ ਪਰਾਂ ਮਾਰੋ ਸੱਪ ਦੀ ਕੰਜ ਵਾਂਗੂ, ਤੇ ਆਪਾਂ ਪੰਜਾਬ ਨੂੰ ਨੰਬਰ 1 ਸੂਬਾ ਬਣਾਉਣਾ ਹੈ ਔਰ ਜਲਦੀ ਬਣਾਉਣਾ ਹੈ, ਰੰਗਲਾ ਪੰਜਾਬ ਬਣਾਉਣਾ ਹੈ। ਜੇ ਤੁਸੀਂ ਮੇਰੇ ਨਾਲ ਸਹਿਮਤ ਹੋ, ਜ਼ੋਰਦਾਰ ਤਾੜੀਆਂ ਮਾਰ ਕੇ ਹੌਸਲਾ ਵਧਾ ਦਿਓ। ਕੋਈ ਵੀ ਚੀਜ਼ ਇੰਪੋਸੀਬਲ ਨਹੀਂ ਪੰਜਾਬੀਆਂ ਵਾਸਤੇ। ਦੁਨੀਆ ਭਰ 'ਚ ਪੰਜਾਬੀ ਗਏ ਨੇ, ਕਾਮਯਾਬ ਹੋਏ ਨੇ। ਪੰਜਾਬ ਦੇ ਵਿੱਚ ਵੀ ਕਾਮਯਾਬੀਆਂ ਦੇ ਦੌਰ ਸ਼ੁਰੂ ਹੋ ਗਏ, ਨੌਕਰੀਆਂ ਮਿਲਣ ਲੱਗੀਆਂ, 40,000 ਦੇ ਕਰੀਬ ਸਰਕਾਰੀ ਨੌਕਰੀਆਂ ਹੋ ਗਈਆਂ। ਜਿੱਥੇ ਖੜੇ ਆ, ਜਿੱਥੇ ਬੈਠੇ ਆ, ਆ ਨਾਲ ਟਾਟਾ ਸਟੀਲ ਹੈ। ਇੰਡੀਆ ਦਾ ਸੈਕੰਡ ਬਿਗੇਸਟ ਟਾਟਾ ਸਟੀਲ ਦਾ ਪਲਾਂਟ ਜਮਸ਼ੇਦਪੁਰ ਤੋਂ ਬਾਅਦ ਇੱਥੇ ਲੱਗ ਰਿਹਾ ਹੈ। ਆ ਸਾਈਕਲ ਵੈਲੀ ਆ ਸਾਰੀ, ਆ ਦੇਖਿਓ ਤੁਸੀਂ ਇੱਥੇ ਜਦੋਂ ਇਹ ਬਣ ਗਿਆ, ਇੱਥੇ 2,98,000 ਲਗਭਗ, ਜਿੰਨਾ ਪੰਜਾਬ 'ਚ ਹੁਣ ਨਿਵੇਸ਼ ਆਇਆ, 2,98,000 ਦੇ ਕਰੀਬ ਮੁੰਡੇ ਕੁੜੀਆਂ ਨੂੰ ਇੱਥੇ ਹੀ ਨੌਕਰੀ ਮਿਲੂਗੀ। ਉਹਨਾਂ ਦੀ ਡਿਗਰੀ ਮੁਤਾਬਕ ਨੌਕਰੀ ਮਿਲੂਗੀ, ਪਿੰਡਾਂ ਵਾਲਿਆਂ ਨੂੰ ਨੌਕਰੀ ਮਿਲੂਗੀ। ਟਿਫਨ ਲੈ ਕੇ ਆਇਆ ਕਰੋਗੇ, ਫੈਕਟਰੀ 'ਚ ਕੰਮ ਕਰਕੇ ਆਪਣੇ ਘਰੇ ਸ਼ਾਮ ਨੂੰ ਜਾਇਆ ਕਰੋਗੇ। ਕਿਉਂ ਧੱਕੇ ਖਾਈਏ ਅਸੀਂ ਕੈਨੇਡਾ ਅਮਰੀਕਾ ਜਾ ਕੇ? ਉੱਥੇ ਕਿਹੜਾ ਕੋਈ ਸੌਖਾ, ਬਰਫਾਂ ਪੈਂਦੀਆਂ ਨੇ, ਉੱਥੇ ਕਿਹੜਾ ਕੋਈ ਸੌਖੀ ਜ਼ਿੰਦਗੀ ਹੈ? ਰੋਜ਼ ਮੌਤਾਂ ਹੁੰਦੀਆਂ ਨੇ, ਲਾਸ਼ਾਂ ਮੰਗਾਉਣ ਨੂੰ ਤਰਸੇ ਤਰਸੇ ਰਹਿੰਦੇ ਆ। ਲਾਸ਼ ਹੀ ਮੰਗਾ ਦਿਓ, ਮਿੱਟੀ ਮੰਗਾ ਦਿਓ, ਕਿਤੇ ਮਿੱਟੀ ਦੇਖ ਲਈਏ, ਜਾਂਦੀ ਵਾਰ ਦੇ ਦਰਸ਼ਨ ਕਰ ਲਈਏ। ਰੋਜ਼ ਮੈਨੂੰ ਫੋਨ ਆਉਂਦੇ ਨੇ, ਲਾਸ਼ ਮੰਗਾ ਦਿਓ ਜੀ ਇੱਥੋਂ, ਲਾਸ਼ ਮੰਗਾ ਦਿਓ। ਉਹ ਇੱਥੋਂ ਜਾਂਦੇ ਆ ਉਦੋਂ ਵੀ ਰੋਂਦੇ, ਮਾਪੇ ਉਦੋਂ ਰੋਂਦੇ ਨੂੰ ਛੱਡ ਕੇ ਆਉਂਦੇ ਨੇ ਦਿੱਲੀ ਵਾਲੇ ਏਅਰਪੋਰਟ ਤੇ। ਉਧਰੋਂ ਬਕਸਿਆਂ 'ਚ ਪਏ ਪਏ ਆਉਂਦੇ ਆ, ਉਦੋਂ ਵੀ ਮਾਪੇ ਰੋਂਦੇ ਹੀ ਹੁੰਦੇ ਨੇ। ਕਿਉਂ ਆਪਾਂ ਉੱਥੇ ਜਾ ਕੇ ਜ਼ਿੰਦਗੀਆਂ ਗਾਲਦੇ ਆ? ਇੱਥੇ ਹੀ ਆਪਦੀ ਧਰਤੀ ਤੇ ਰਹੀਏ, ਇਸੇ ਘਰ ਨੂੰ ਠੀਕ ਕਰਾਂਗੇ, ਬਗਾਨੇ ਦਰਾਂ ਵੱਲ ਦੇਖਣ ਦੀ ਲੋੜ ਨਹੀਂ। ਤੁਸੀਂ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਮੇਰੇ ਵਾਲੇ ਪਾਸਿਓਂ ਬਿਲਕੁਲ, ਮੇਰੇ ਵਾਲੇ ਪਾਸਿਓਂ ਜਮਾ ਤੁਸੀਂ ਵਿਸ਼ਵਾਸ ਰੱਖੋ, ਮੇਰੇ ਵਾਲੇ ਪਾਸਿਓਂ ਯਕੀਨ ਰੱਖੋ ਕਿ ਸਾਡੇ ਵਾਲੇ ਪਾਸਿਓਂ ਨਹੀਂ ਕੋਈ ਐਸਾ ਕੰਮ ਕਰਨ ਦੇਵਾਂਗੇ। ਕੋਈ ਐਸਾ ਚੋਰ, ਕੋਈ ਡਾਕੂ, ਕੋਈ ਲੁਟੇਰਾ ਭਾਵੇਂ ਕਿਸੇ ਵੀ ਭੇਸ 'ਚ ਹੋਵੇ, ਮੈਂ ਲੋਕਾਂ ਦੇ ਕੋਲੇ ਨਹੀਂ ਪਹੁੰਚਣ ਦੇਵਾਂਗਾ। ਉਹਨੂੰ ਰਾਹ ਦੇ ਵਿੱਚ ਹੀ ਫੜ ਕੇ ਉਹਨੂੰ ਜੇਲ੍ਹ 'ਚ ਕਰਾਂਗੇ। ਲੋਕਾਂ ਕੋਲੇ ਨਹੀਂ ਪਹੁੰਚੂਗਾ, ਤੁਹਾਡੀਆਂ ਜੇਬਾਂ ਤੱਕ ਨਹੀਂ ਪਹੁੰਚੂਗਾ, ਤੁਹਾਡੇ ਜਵਾਕਾਂ ਦੇ ਪੜ੍ਹਾਈ ਤੱਕ ਨਹੀਂ ਪਹੁੰਚੂਗਾ, ਤੁਹਾਡੇ ਬਜ਼ੁਰਗਾਂ ਦੀ ਦਵਾਈ ਤੱਕ ਨਹੀਂ ਪਹੁੰਚੂਗਾ। ਇਮਾਨਦਾਰੀ ਨਾਲ ਕੰਮ ਹੋਊਗਾ। ਇਸ ਗੱਲ ਦਾ ਡੰਕਾ ਵਜਾ ਕੇ ਕਹਿੰਦੇ ਆ, ਕੋਈ 1 ਰੁਪਏ ਦਾ ਇਲਜ਼ਾਮ ਲਾ ਕੇ ਦਿਖਾ ਦੇ, ਕੋਈ 1 ਰੁਪਏ ਦਾ ਇਲਜ਼ਾਮ ਲਗਾ ਕੇ ਦਿਖਾ ਦੇ, ਫਿਰ ਮੰਨ ਜਾਂਗੇ। ਸੋ ਇਸ ਕਰਕੇ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। ਅੱਜ ਸਰਕਾਰ ਤੁਹਾਡੇ ਘਰੇ ਆ ਰਹੀ ਹੈ। ਅੱਜ ਤੋਂ ਬਾਅਦ ਤੁਹਾਨੂੰ ਪਤਾ ਲੱਗੂਗਾ ਕਿ ਹਾਂ ਯਾਰ, ਵੋਟਾਂ ਪਾਉਣ ਦਾ ਨਜ਼ਾਰਾ ਆ ਗਿਆ। ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਪਿਆਰ ਦੇ ਰਹੇ ਹੋ। ਬਸ ਹੁਣ ਕੁਝ ਗੱਲਾਂ ਐਸੀਆਂ ਸੁਣਨੀਆਂ ਨੇ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਸ਼ ਦੀ ਰਾਜਨੀਤੀ 'ਚ ਵੱਡਾ ਚੇਂਜ, ਵੱਡਾ ਇੱਕ ਬਦਲਾਅ ਲੈ ਕੇ ਆਉਣਗੀਆਂ। Arvind Kejriwal ਜੀ ਦੇਸ਼ ਦੇ ਉਹ ਨੇਤਾ ਨੇ ਜਿਨ੍ਹਾਂ ਨੇ ਵੱਡਿਆਂ ਵੱਡਿਆਂ ਨੂੰ ਧਰਤੀ ਤੇ ਲਾਹਿਆ, ਜਿਹੜੇ ਕਹਿੰਦੇ ਸੀ ਸਾਨੂੰ ਕੋਈ ਹਰਾ ਹੀ ਨਹੀਂ ਸਕਦਾ, ਉਹਨਾਂ ਨੂੰ ਆਮ ਬੰਦਿਆਂ ਤੋਂ ਹਰਵਾਇਆ। ਸੋ ਉਹ ਸਾਡੇ ਰਾਹ ਦਸੇਰੇ ਨੇ, ਉਹ ਸਾਨੂੰ ਦੱਸਣਗੇ ਕਿ ਅੱਗੇ ਕੀ ਕਰਨਾ ਹੈ। ਤੁਸੀਂ ਗੱਲਾਂ ਸੁਣ ਕੇ ਜਾਣੀਆਂ ਨੇ, ਕਿਉਂਕਿ ਇਸ ਦੇ ਵਿੱਚੋਂ ਇੱਕ ਲੜੀ ਹੋਰ ਨਿਕਲੂਗੀ, ਇਸ ਦੀਵੇ ਵਿੱਚ ਇੱਕ ਹੋਰ ਜੋਤ ਜਗਾਵਾਂਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਹੁਣ ਮੈਂ ਬੇਨਤੀ ਕਰਦਾ ਸਾਡੇ ਸੁਪਰੀਮੋ, ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਤੇ ਭਾਰਤ ਦੀ ਰਾਜਨੀਤੀ ਦੇ ਇੱਕ ਬਹੁਤ ਕ੍ਰਾਂਤੀਕਾਰੀ ਨੇਤਾ Arvind Kejriwal ਜੀ, ਜ਼ੋਰਦਾਰ ਤਾੜੀਆਂ ਦੇ ਵਿੱਚ ਉਹਨਾਂ ਦਾ ਸਵਾਗਤ।